ਹਾਂਜੀ ਮਿੱਤਰੋ, ਗੁੱਡ ਮਾਰਨਿੰਗ, ਕਿਵੇਂ ਸਾਰੇ? ਲਓ ਜੀ, ਆਪਾਂ ਆ ਗਏ ਜੀ ਛੇ ਵਜੇ ਖੇਤ ਅੱਜ। ਤੇ ਕਬਾੜ ਨਾਲ ਥੋੜੇ ਜਿਹੇ ਖੂੰਜਿਆਂ 'ਚ ਤੇ ਚੋਬੇ ਮਰ ਗਏ ਸੀ, ਤੇ ਚੋਬੇ ਆਪਾਂ ਸਵੇਰੇ ਸਵੇਰੇ ਲਾਤੇ ਸਾਰੇ। ਤੇ ਇੱਧਰ ਵੀ ਸਾਰੇ ਸਿਰੇ ਤੱਕ ਫਾਂਟ ਮਰ ਗਈ ਸੀ, ਉੱਧਰ ਵੀ। ਤੇ ਭੇਡਿਆਂ ਦਾ ਕੰਮ ਚਲੋ ਨਿਬੜ ਗਿਆ ਆਪਣਾ, ਜੀਰੀ ਵਧੀਆ ਚੱਲ ਰਹੀ ਆ। ਤੇ ਉੱਧਰ ਤਾਂ ਆਇਆ ਜੀ ਸੁੱਕੇ 'ਚ ਲੱਗ ਰਹੇ ਸੁਹਾਗਾ ਮਾਰਨ, ਚੱਲ ਰਿਹਾ ਅਰਜਨ। ਤੇ ਇਹਦਾ ਕਰਦੇ ਆ ਕੱਦੂ ਥੱਲੇ ਫਿਰ। ਤਾਇਆ ਸੁਹਾਗਾ ਮਾਰਨ ਲੱਗਿਆ ਹੋਇਆ, ਪਾਣੀ ਹੋ ਗਿਆ, ਉਹ 'ਚ ਵੀ ਪਾਣੀ ਛੱਡਣਾ ਹੁਣ। ਗਵਾਂਡੀਆਂ ਨੇ ਕਬਾੜ ਛਾਂਗਿਆ ਨਹੀਂ ਹੈਗਾ, ਆਪਾਂ ਤਾਂ ਸਾਫ਼ ਕਰਤੀ ਦੀ ਵੱਟ। ਚਲੋ ਰਾਉਂਡ ਅਪ ਦੀ ਟੈਂਕੀ ਲਾ ਜਾਂਗੇ। ਪਾਣੀ ਇਸ ਤਾਂ ਵਾਧੂ ਆ ਜੀਰੀ ਚ, ਕੱਲ੍ਹ ਨੂੰ ਦੇਖਾਂਗੇ। ਚਲੋ ਦੇਖਦੇ ਹਾਂ ਅਰਜਨ ਨੂੰ ਜਾ ਕੇ। ਪੰਦਰਾਂ ਦੇ ਹਲਾਂ 'ਚ ਪਰਵਾਹ ਨਹੀਂ ਮੰਨਦਾ ਹੈਗਾ। ਵੱਟ ਦੇਖੋ ਵਧੀਆ ਐਨ ਉੱਚੀ ਚੱਕੀ ਹੋਈ ਆ। ਆ ਖੇਤ ਨੀਵਾਂ ਤਾਂ ਕਰਕੇ ਭਿਉੜ ਬੰਨਣੀ ਪੈਂਦੀ ਇੱਧਰ, ਚੂਹੇ ਖੱਡਾਂ ਕਰ ਦਿੰਦੇ ਨੇ। ਸੁਹਾਗਾ ਮਾਰਤਾ ਤਾਂ ਇਹਨੇ। ਫਿਰ ਮਾਰਦੇ ਆ ਹਲ। ਆ ਇੱਧਰੋਂ ਨੀਵਾਂ ਪਿਆ ਸਾਰਾ। ਬੁਗਲੇ ਕਿੰਨੇ ਫਿਰਦੇ ਨੇ। ਟੀਰੀ ਵੀ ਟ੍ਰੇਨ ਟ੍ਰੇਨ ਕਰਦੀ ਫਿਰਦੀ ਹੈ।
ਰੇਸ ਵਾਲੇ ਦੀ ਬਾਈ ਸੌ ਚੱਕਰਾਂ ਦੀ ਆ ਜਿਹੜੀ ਕੰਪਨੀ ਕਰਨੀ ਆ, ਫਿਰ ਦੇਖਾਂਗੇ, ਵਧਾਵਾਂਗੇ ਅਗਲੀ ਸਰਵਿਸ ਤੇ। ਹਾਂ, ਸੁਹਾਗਾ ਬਾਹਰ ਕੱਢਣਾ।
ਹਾਂ, ਬਾਹਰ।
ਆਹ ਨੀਵਾਂ ਪਿਆ ਉਹ ਖੁੰਝਾ, ਉਹ ਪਰਲਾ।
ਥੋੜਾ ਹੋ ਜਾਏਗਾ ਨਾ ਫਿਰ।
ਹੈ?
ਹੋ ਜਾਏਗਾ ਫਿਰ, ਮੈਂ ਹਾਲੇ ਬਾਣਾ ਕਿਹੜਾ ਹੋਰ।
ਹਲ ਮਾਰਨੇ ਨੇ, ਮੈਂ ਮਾਰਦਾ ਫਿਰ।
ਆਇਓ।
ਸੁਹਾਗਾ ਕੱਢਣਾ। ਵਾਹਿਗੁਰੂ। ਉਹ ਪਏ ਨੇ ਤਰ੍ਹਾਂ ਦੇ ਪਾਉਣੇ ਆ ਥੱਲੇ ਕਰਕੇ ਉਹਨਾਂ ਨੂੰ।
ਪਾਣੀ ਤਾਂ ਲਾਇਆ ਹੋਇਆ।
ਨਾ, ਮੈਂ ਤਾਂ ਕੱਲ੍ਹ ਨੂੰ ਪਾਉਂਗਾ ਪਾਣੀ।
ਹੂੰ, ਸਾਡੇ ਤਾਂ ਨਹੀਂ ਜਾਂਦੀ ਆ।
ਤੁਹਾਡੇ ਕੰਨੀ ਆ ਰਿਹਾ ਪਾਣੀ। ਹਾਂ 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 ਮੈਂ ਨਹੀਂ ਲਾਇਆ, ਮੈਂ ਕੱਲ੍ਹ ਨੂੰ ਲਾਉਂਗਾ।
ਕਿੱਥੇ ਆ ਰਿਹਾ?
ਪੇਡੇ ਦਬੀ ਜਾਂਦੇ ਨੇ ਫਿਰ ਜ਼ਿਆਦੇ ਪਾਣੀ 'ਚ। ਸੁਹਾਗਾ ਵੀ ਡਬਲ ਲੱਗੀ ਹੁੰਦਾ ਆ। ਡਰਾਈਵ ਵਾਲ ਕੱਢਦੀ ਉਰੀ, ਡਰਾਈਵ ਵਾਲੇ ਕੱਢ ਦੇ। ਚਾਚਾ ਦਾ ਪਾਉਣੇ ਹਲ, ਫਿਰ ਦਿਖਾਉਣੇ ਆ ਤੁਹਾਨੂੰ ਸੈੱਟ। ਟਿੱਲਰ ਇਹ ਸੰਗਰੀ ਵਾਲਿਆਂ ਦੇ ਨੇ, ਪੰਦਰਾਂ ਪੰਦਰਾਂ ਦੇ ਟਿੱਲਰ ਨੇ, ਵਧੀਆ। ਅੱਗੇ ਲੋ ਜੀ, ਚੱਲ ਪੈ ਗਿਆ। ਆਏ ਡੰਡਾ ਕਿਰਾਂ ਉਹ ਵੀ ਤਾਰ ਦੇ ਦੋਏ,
ਇਹ
ਉਹ ਵੀ ਤਾਰ ਦੇ ਸਿੰਗ ਦੋ ਜਿਹੜੇ ਰਹਿ ਰਹੇ ਨੇ।
ਚਾਬੀਆਂ ਨਹੀਂ ਹੈਗੀਆਂ।
ਨਾਟ ਕੱਸ ਰਖਿਆ ਗੁੱਲੀਆਂ ਨੇ, ਉਹ ਗੁੱਲੀ ਆ ਪਰਲੀ ਸਾਈਡ, ਉਹਦੇ ਗੁੱਲੀ ਨਿਕਲੂਗੀ।
ਹਾਂ, ਨਟ ਕੱਸੇ ਨੇ। ਮੈਂ ਕਹਿੰਦਾ ਨਟ ਕੱਸੇ ਤਾਰਨਾ ਬਾਹਰ
ਬਸ ਲੰਬਾ ਰਹਿੰਦੇ ਥੋੜਾ ਜਿਹਾ, ਤਾਰ ਦੇ। ਆਹ ਗੁੱਲੀ ਕੱਢ ਲੈ ਸਾਈਡ ਵਾਲੀਆਂ, ਹਾਂ ਹਾਂ ਕੱਢ ਦੇ ਬਸ। ਦੇਖ ਕੇ ਗੇਰੀ ਸੱਟ ਨਾ ਖਾਲੀ। ਆ ਰਿਹਾ ਮੈਂ।
ਬੇਟਾ ਮਾੜਾ ਜਿਹਾ
ਲਓ ਜੀ, ਤੇਰਾਂ ਦੇ ਕਰਕੇ ਤੇ ਪੰਦਰਾਂ ਦੇ ਕਰਦੇ ਇਹਨਾਂ ਨੂੰ ਹੁਣ।
ਹਾਂ ਉਹ ਆਏ ਨੇ ਸਾਲੇ ਗਲੀ ਚ ਤਾਂ ਕਰਨੇ ਪਰ ਪੂਰੇ ਪੂਰੇ ਲਾਉਂਦੇ ਨੇ।
ਹਾਂ ਫਿਰ ਚੱਕ ਲਾਂਗੇ ਜਾਣ ਲੱਗੇ। ਥੱਲੇ ਨਹੀਂ ਉਤਰ ਰਹੇ, ਜਾਮ ਹੋਏ ਪਏ ਨੇ। ਹਿੱਲਦਾ ਪਰਲਾ
ਨਾ
ਫਾਸ ਰਹੇ ਨੇ,
ਹਾਂ, ਤਾਂ
ਡੰਡਾ ਵੀ ਨਹੀਂ ਹੈਗਾ ਉਹਦੇ ਨਾਲ ਸਿੱਟ ਲੈਂਦੇ ਥੱਲੇ। ਚੱਲ ਤੇਰਾਂ ਦੇ ਚ ਦੇਖ ਲੈਨੇ ਜ਼ੋਰ ਲਾ ਕੇ।
ਗੱਲ ਸੁਣ ਗੱਲ
ਉਹ ਦਿਨ ਪੰਦਰਾਂ ਦੇ ਕਰਕੇ ਦੇ ਤੇਰਾਂ ਦੇ।
ਆ ਤੇ ਆ ਗਿਆ।
ਆ ਉਹ ਤਾਂ ਹੈ। ਟੇਡੇ ਲੋਟ ਉਧਰੋਂ ਚੱਲ, ਇਧਰੋਂ ਲੈ ਜਾਂਦੇ ਗੇੜਾ। ਗੇੜਾ ਲੈ ਕੇ ਆਲੇ ਦੁਆਲੇ ਲਾ ਦਿੰਦੇ ਇੱਕ। ਲਓ ਜੀ, ਪਹਿਲੇ ਹਾਈ ਚ ਦੋਏ ਲੀਵਰ ਥੱਲੇ ਰਹੇ। ਦੋਨੋਂ ਥੱਲੇ।
ਆਉਂਦਾ ਨਹੀਂ। ਲੀਵਰ ਦੋਏ ਦੱਬੇ ਨੇ। ਚੱਲ ਜਾਵੇ ਲੀਵਰ ਦੋਤਾ। ਵਧੀਆ ਚੱਲਦਾ ਹੈ ਨਾ, ਦੱਬਦਾ ਨਹੀਂ ਹੈਗਾ। ਫੁੱਲ ਲੀਵਰ ਲੱਗੇ ਨੇ। ਲਾਉਣੇ ਆ ਦੂਜੇ ਜਿਹਨੂੰ। ਉੱਨੀ ਸੌ ਤੇ ਪੰਜ ਸੌ ਚਾਲੀ ਚੱਕਰ ਪੂਰੇ ਕਰਦਾ ਇਹ। ਬੰਦੇ ਹੀ ਨੇ।
ਮਾਰਦਾ ਵੀ।
ਲਓ ਜੀ, ਦੂਜਾ ਹਾਈ ਸਾਫ ਪੈ ਗਿਆ। ਖੇਤ ਵੀ ਥੋੜੇ ਲਾਲ ਮਿੱਟੀ ਵਾਲੇ ਨੇ ਆਪਣੇ, ਇਹ ਧੱਕੜ ਜੇ।
ਲਓ ਜੀ, ਪੰਜ ਸੌ ਚਾਲੀ ਚੱਕਰ ਨੇ, ਉੱਨੀ ਸੌ ਤੇ ਪੂਰੇ ਕਰਦਾ ਇਹ। ਦੂਜਾ ਗੇਅਰ ਲੀਵਰ ਥੱਲੇ, ਤੇਰਾਂ ਦੇ ਤੇਰਾਂ ਦੇ ਕਰ ਦੂੰਗਾ ਨਾ ਪਤਾ ਨਹੀਂ ਕਹਿੰਦੇ ਦੂਜਾ ਹਾਈ ਹੈ। ਵਧੀਆ ਤੋਰਾ। ਪਹਿਲਾਂ ਡੰਡਾ ਛੋਟਾ ਕਰਿਆ ਹੋਇਆ ਸੀ ਤਾਂ ਦਬ ਰਿਹਾ ਸੀ ਥੋੜਾ ਜਿਹਾ, ਹੁਣ ਇਹ ਵਧਾਤਾ ਡੰਡਾ ਆਪਾਂ ਨੇ, ਹੁਣ ਸਹੀ ਹੈ ਨਾ। ਆ ਪੱਟ ਪੱਟ ਕੇ ਛੋਟੇ ਟਰੈਕਟਰ ਨਾਲ ਤਾਂ ਫਿਰ ਵੀ ਠੀਕ ਆ, ਕੰਮ ਵੀ ਛੇਤੀ ਨਿਬੜਦਾ ਜਿੰਨਾ ਵੱਡਾ ਟਰੈਕਟਰ ਹੈ। ਪਹਿਲਾਂ ਛੋਟੇ ਟਰੈਕਟਰ ਹੁਣ ਤੇ ਕਿਚ ਕਿਚ ਜੇ ਕਰਦੇ ਫਰੀ ਜਾਂਦੇ ਹੁਣ ਤੇ ਬੜਾ ਸੰਦ ਤਾਂ ਵੱਡਾ ਹੀ ਆ ਵੀ, ਪਾਵਰ ਵੀ ਜ਼ਿਆਦਾ। ਟਰਬੋ ਲਵਾਵਾਂਗੇ ਇਹਦੇ ਵੀ, ਟਰਬੋ ਲਵਾ ਕੇ ਲਿਆਵਾਂਗੇ ਆਪਣੇ ਸੋਨਾਲੀਕਾ ਟਾਈਗਰ ਤੇ ਵੀ ਟਰਬੋ ਲਵਾਵਾਂਗੇ। ਹਲੇ ਚਲਾ ਲਈਏ ਐਵੇਂ, ਨਾਲੇ ਗਾਰੰਟੀ ਦਾ ਟਰੈਕਟਰ ਇਹ ਪੰਜ ਸਾਲ ਦੀ ਗਾਰੰਟੀ ਹੈ ਕਹਿੰਦੇ ਵੀਰੇ ਉਹ, ਕਿਉਂਕਿ ਸੰਦ ਗਾਰੰਟੀ ਚ ਆ, ਪੂਰਾ ਪਿੰਜ ਕੇ ਦੇਖਣਾ ਚਾਹੀਦਾ, ਕੋਈ ਦਿੱਕਤ ਤਾਂ ਨਹੀਂ। ਪਰ ਦਿੱਕਤ ਤਾਂ ਕੀ ਆਉਣੀ ਹੈ, ਸਹੀ ਚੱਲ ਰਿਹਾ। ਬਾਜ ਵਧੀਆ, ਸਲੈਂਸਰ ਬਦਲਣ ਦੀ ਲੋੜ ਨਹੀਂ, ਸਹੀ ਆ, ਮਿੱਠੀ ਮਿੱਠੀ ਬਾਜ ਆ, ਨਾਲੇ ਸਿਰ ਨਹੀਂ ਖਾਂਦਾ। ਉਹ ਆਪਣਾ ਸੋਨਾਲੀਕਾ ਦੀ ਬਾਜ ਠੀਕ ਆ ਉਹਦੀ, ਪਰ ਦੂਏ ਅੱਠ ਸੌ ਪਚਵੰਜਾ ਪਚਵੰਜਾ ਵਾਂਗੂ ਬੈ ਬੈ ਜੇ ਨਹੀਂ ਕਰਦਾ ਉਹ ਵੀ, ਬਾਜ ਕੱਢਣ ਵੇਲੇ ਬਾਜ ਵੀ ਕੱਢਦਾ, ਉਹ ਵਧੀਆ। ਪਰ ਉਹ ਤੇ ਆਪਾਂ ਹਾਲੈਂਡ ਵਾਲਾ ਓਰੀਜਨਲ ਸਲੈਂਸਰ ਲਾਇਆ ਹੋਇਆ, ਇਹ ਕੰਪਨੀ ਬ੍ਰਾਂਡ ਆ ਇਹਦਾ, ਸਹੀ ਆ ਬਾਜ। ਪਹਿਲੇ ਛਤਰੀ ਲਵਾ ਕੇ ਲਿਆਵਾਂਗੇ ਨਾਲੇ, ਤੇ ਬੈਂਪਰ ਡੈਕ ਪਹਿਲਾਂ ਵਾਲਾ ਹੈਗਾ ਆ ਨਵਾਂ, ਉਹਦੀ ਪੇਟੀ ਟੁੱਟੀ ਹੋਈ ਆ, ਉਹਨੂੰ ਤਿਆਰ ਕਰਾ ਲਿਆਵਾਂਗੇ ਜਾ ਕੇ। ਇੱਕ ਸਰਪ੍ਰਾਈਜ਼ ਹੋਰ ਆ, ਜੇ ਬਾਬੇ ਨੇ ਸੁੱਖ ਰੱਖੀ ਉਹ ਵੀ ਤੁਹਾਨੂੰ ਛੇਤੀ ਉਹ ਦਿਖਾਵਾਂਗੇ, ਹਾਲੇ ਦੱਸ ਨਹੀਂ ਸਕਦੇ। ਸਰਪ੍ਰਾਈਜ਼ ਦਵਾਂਗੇ ਜ਼ਰੂਰ, ਪਰ ਛੇਤੀ ਵੀ ਹੋ ਸਕਦਾ, ਥੋੜਾ ਟਾਈਮ ਵੀ ਲੱਗ ਸਕਦਾ। ਐਗਦੀ ਆਪਾਂ ਨੇ ਇੱਧਰ ਕਨੈਕਸ਼ਨ ਲਿਆ ਨਵਾਂ, ਇੱਕ ਹੋਰ ਉੱਧਰ ਲੱਗ ਗਿਆ, ਢਾਈ ਤਿੰਨ ਲੱਖ ਰੁਪਏ ਵਾਂਗੂ ਉੱਧਰ ਖਰਚਾ ਆ ਗਿਆ, ਨਹੀਂ ਸੱਪ ਪੈਕ ਤੇ ਇੱਕ ਹੋਰ ਕੱਢ ਦੇਣਾ ਦੀ ਆਪਾਂ ਨੇ।
ਬਾ ਬਾਬਾ ਸਿਹਤ ਤੇ ਤੰਦਰੁਸਤੀ, ਪਰਿਵਾਰ 'ਚ ਸੁੱਖ ਸ਼ਾਂਤੀ ਰੱਖੇ ਬਸ। ਕੰਮ ਕੁੰਮ ਵਾਲੀ ਆਪਾਂ ਨੂੰ ਟੈਨਸ਼ਨ ਨਹੀਂ ਕੋਈ, ਕੰਮ ਵਾਲੇ ਤਾਂ ਬੱਟੇ ਚੱਕ ਕੇ ਰੱਖਣੇ ਨੇ। ਲਓ ਜੀ, ਰਹਿ ਗਏ ਦੋ ਗੇੜੇ, ਵਧੀਆ ਕੰਮ ਨਿਬੜਦਾ ਛੇਤੀ। ਪੰਦਰਾਂ ਦੇ ਕਰਕੇ ਐਨ ਖਿੱਚੂ ਆਰਾਮ ਨਾਲ। ਉਹ ਫਸੇ ਪਏ ਨੇ, ਜਾਮ ਹੋ ਰਹੇ ਨੇ, ਤਾਂ ਕਰਕੇ ਨਹੀਂ ਖੁੱਲੇ ਹੈਗੇ। ਜੇ ਇੱਧਰ ਉੱਪਰ ਮਾਰੇ ਨਾ ਫੇਰ ਖੋਲਾਂਗੇ ਇਹਨਾਂ ਨੂੰ, ਦੇਖਾਂਗੇ। ਵਧੀਆ ਤੋਰਾ ਦੂਜੇ ਹਾਈ 'ਚ ਸਹੀ ਚੱਲ ਰਿਹਾ, ਮੋੜ ਮਾੜ 'ਚ ਵੀ ਓਕੇ ਐਨ। ਪਹਿਲਾਂ ਡੰਡਾ ਜ਼ਿਆਦਾ ਛੋਟਾ ਸੀਗਾ ਤਾਂ ਕਰਕੇ ਦਬਦਾ ਸੀ, ਹੁਣ ਬਰੋਬਰ ਐਨ ਪੱਧਰ ਹਲ ਲੱਗ ਰਹੇ ਨੇ। ਚਲੋ ਜੀ, ਕੰਮ ਵੀ ਨਿਬੜ ਗਿਆ। ਇਹਨੂੰ ਖੇਤ ਨੂੰ ਪਾਣੀ ਲਾਉਣਾ ਹੁਣ, ਛੱਡਦੇ ਆ ਪਾਣੀ ਤੇ ਆਪਾਂ ਚੱਲਦੇ ਆ ਹੁਣ ਘਰੇ। ਪੇਡਿਆਂ ਦਾ ਕੰਮ ਵੀ ਨਿਬੜ ਗਿਆ, ਪੇਡੇ ਲਾਤੇ ਆਪਾਂ ਨੇ ਤੇ ਖਾਂਦੇ ਆ ਰੋਟੀ, ਤੇ ਫਿਰ ਸ਼ਾਇਦ ਡਾਂਡ ਜਾਣਾ ਪਵੇ, ਕਲੀਅਰੈਂਸ ਲੈ ਕੇ ਆਉਣੀ ਆ ਅੱਜ ਕਨੈਕਸ਼ਨ ਦੀ, ਤੇ ਚੱਲਦੇ ਆ। ਲਓ ਜੀ, ਨਿਬੜ ਗਿਆ ਸਾਰਾ, ਇੱਕ ਗੇੜਾ ਰਹਿ ਗਿਆ, ਇਹੀ ਲਾਸਟ ਹੈ। ਐ ਨਹੀਂ ਕਹਿੰਦਾ ਤਾਂ ਬੰਦਾ ਚੱਕ ਤੇਰੀ। ਕੁੱਲ ਦਸ ਬਾਰਾਂ ਮਿੰਟ ਲੱਗੇ ਹੋਣੇ ਆਪਾਂ ਨੂੰ ਹਲ ਮਾਰਨ ਨੂੰ ਕਿੱਲੇ 'ਚ। ਤਾਇਆ ਖੜਾ ਦੇਖਦਾ ਵੀ ਇਹ ਕਿਹੜੇ ਗੇਅਰ 'ਚ ਚਲਾ ਰਿਹਾ ਹੈ। ਓਏ ਲਾਤਾ ਪਾਣੀ। ਗਰਮ ਗੁਰਮ ਜਮੀ ਨਹੀਂ ਹੁੰਦਾ, ਉੱਥੇ ਹੀ ਐ ਸੂਈਆਂ ਜਿੱਥੇ ਹੈਗੀਆਂ ਦੀਆਂ ਦੋ ਤੇ ਆਪਣੇ। ਨਾ ਨਾ ਓਕੇ ਐ ਨਾ, ਗਰਮ ਗੁਰਮ ਉੱਥੇ ਹੀ ਤੇ ਸੂਈਆਂ ਦੋ ਤੇ ਸਹੀ ਆ। ਇੰਨਾ ਕੁ ਤਾਂ ਹੀਟ ਹੁੰਦੀ ਹੋ ਇਹਨਾਂ ਚ।
ਬਾਰਾਂ ਮਿੰਟ ਮਸਾਂ ਲੱਗੇ ਹੋਣੇ, ਦਸ ਬਾਰਾਂ ਨਾ। ਸੜਕ ਦੀ ਸਫਾਈ ਕਰ ਰਹੇ ਨੇ
ਇਹ ਪਤਾ ਨਹੀਂ ਕਿਹੜੀਆਂ ਮਹਿਕਮੇ ਵਾਲੇ ਆ।
ਮਹਿਕਮੇ ਵਾਲੇ ਨੇ। ਹਾਂ,
ਚੰਗਾ ਹੀ ਪੈ ਜਾ ਲੁੱਕ ਲੱਕ।
ਲੁੱਕ ਦੁਬਾਰਾ ਪਊਗੀ, ਘਾਟਾ ਪਹਿਲਾਂ ਪਟ ਰਹੀ ਆ।
ਇੱਕ ਨਾਲੇ ਕਹਿੰਦੇ, ਨਾਲੇ ਵੀ ਹੁੰਦੇ, ਪਤਾ ਨਹੀਂ ਹੋਣਗੇ ਕਿ ਨਹੀਂ ਹੋਣਗੇ।
ਨਾਲਾ ਲਵੇ ਲਵੇ ਲਾਉਣਗੇ ਦੋਵੇਂ ਪਾਸੇ। ਮਾਰ ਦੋ ਨਾ ਕੱਦੂ, ਕੀ ਦੇਖ ਰਹੇ ਹੋ?
ਕੱਦੂ ਮਾਰਿਆ ਹੋਇਆ ਲਾ।
ਕਰਿਆ ਹੋਇਆ ਸੁਹਾਗਾ ਮਾਰਨਾ।
ਰਾਤ ਮਰਜੀ ਨਾ ਕੁਛ ਨਹੀਂ ਕਰਨਾ, ਪੁੱਛ ਆਪੇ ਕਰ ਲੂ ਜਿਵੇਂ ਕਰਨਾ ਹੋਇਆ।
ਚੇਪੀ ਲਾ ਦੇ ਫਿਰ, ਨਵੇੜ ਦੇ। ਕਿ ਹੋਰ ਕਰਨਾ ਕੁਛ?
ਨਹੀਂ, ਉਹ ਜਾਣਾ ਪਰੇ
ਕਿੱਧਰ ਆ?
ਬੰਟੀ ਵਾਲੀ।
ਅੱਛਾ,
ਆ ਜੀ ਅੱਜ ਮੇਰੇ ਖਿਆਲ ਪਤਾ ਨੀ ਪੈਸੇ ਦੇਣੇ ਨੇ ਉਹਦੇ ਹੀ।
ਉਹਦਾ ਬੰਟੀ ਲਵੇ ਗਿਆ ਹੋਣਾ ਸੱਤੂ।
ਨਾ, ਪੈਸੇ ਘਰੇ ਨਹੀਂ ਦੇਣੇ ਦੀ।
ਅੱਛਾ ਅੱਛਾ,
ਬਾਵੀ ਬੁਲਾ ਹੋਏ ਵਿਆਜ ਬੂਜ ਕੱਟ ਕੇ,
ਆ ਵੀ ਨਗਦ ਠੇਕਾ ਦੇਣਾ ਸਾਰਾ ਆ, ਵਿਆਜ ਕੱਟ ਕੇ ਦਊਗਾ ਨਗਦ ਤਾਂ ਅਗਲਾ।
ਵਿਆਜ ਕੱਟ ਕੇ।
ਲਓ ਜੀ, ਨਿਬੜ ਗਿਆ ਕੰਮ, ਆਪਾਂ ਵੀ ਚੱਲਦੇ ਘਰ ਨੂੰ ਹੁਣ, ਖਾਣਾ ਰੋਟੀ।
ਹੈਂ?
ਰੋਟੀ ਖਾਇਆ?
ਹਾਂ,
ਚਲ ਮੈਂ ਤਾਂ ਖਾਧੀ ਨਹੀਂ, ਮੈਂ ਤਾਂ ਵਧੀਆ ਨਿਬੜ ਗਿਆ ਪੇਡਿਆਂ ਦਾ ਵੀ।
ਤੇ ਮੈਂ ਭਰ ਦੂੰਗਾ ਸਾਲਾ।
ਲਓ ਜੀ, ਆਪਾਂ ਆ ਗਏ ਸੀ ਖੇਤੋਂ ਘਰੇ ਤੇ ਖਾਂਦੇ ਹਾਂ ਰੋਟੀ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਬਲੌਗ ਦਾ ਦੀ ਐਂਡ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਕਮੈਂਟ, ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਜਰੂਰ ਕਰ ਦਿਆ ਕਰੋ, ਕਮੈਂਟ ਜਰੂਰ ਕਰਿਆ ਕਰੋ। ਠੀਕ ਹੈ ਜੀ, ਬਾਏ ਬਾਏ, ਟੇਕ ਕੇਅਰ।